ਤੁਹਾਡੇ ਅਕੋਰਡਿੰਗ ਡਿਵੈਲਪਮੈਂਟ ਕਿਹੜੀ ਸਰਕਾਰ ਦੇ ਰਹੀ ਹੈ, ਕਿਹੜੀ ਸਰਕਾਰ ਚੁਣਨੀ ਚਾਹੀਦੀ ਹੈ?
ਉਹ ਸਰ, ਡਿਵੈਲਪਮੈਂਟ ਕਿਹਨੇ ਦਿੱਤੀ ਆ? ਆਹ ਡਿਵੈਲਪਮੈਂਟ ਹੈਗੀ ਆ? ਦੇਖੋ ਯਾਰ, ਮਹਾਰਾਜਾ ਰਣਜੀਤ ਸਿੰਘ ਲਾਗੇ ਜਾ ਕੇ ਵੇਖੋ, ਇੱਧਰ ਵੇਖੋ, ਲਾਈਟਾਂ ਹੀ ਨਹੀਂ ਆਈਆਂ ਬਿਜਲੀ ਦਾ।
ਤੁਸੀਂ ਕਾਫੀ ਸਮਾਂ ਦਿੱਤਾ, ਤੁਹਾਡਾ ਐਕਸਪੀਰੀਅੰਸ ਵੀ ਬੜਾ ਵਧੀਆ ਹੋਣਾ, ਤੁਸੀਂ ਕਈ ਇਲੈਕਸ਼ਨ ਦੇਖੇ ਹੋਣੇ ਆ। ਇਹ ਜਿਹੜਾ ਐਮਪੀ ਦਾ ਇਲੈਕਸ਼ਨ ਹੋ ਰਿਹਾ, ਚਾਰ ਉਮੀਦਵਾਰ ਨੇ। ਇਸ ਤੋਂ ਪਹਿਲਾਂ ਇੰਨੇ ਉਮੀਦਵਾਰ ਇਕੱਠੇ ਨਹੀਂ ਹੁੰਦੇ, ਅੱਜ ਚਾਰ ਉਮੀਦਵਾਰ ਨੇ, ਤੇ ਤੁਹਾਡੇ ਮੁਤਾਬਿਕ ਕਿਹੜੇ ਉਮੀਦਵਾਰ ਨੂੰ ਆਪਾਂ ਸਪੋਰਟ ਕਰਨੀ ਚਾਹੀਦੀ ਹੈ?
ਪਹਿਲੀ ਗੱਲ ਤਾਂ ਹੈਗੀ ਭਾਜੀ, ਦੋ ਦੇ ਘਰ ਦੇ ਵਿੱਚ ਕਲੇਸ਼ ਪਿਆ ਹੋਇਆ ਹੈ, ਬੀਜੇਪੀ ਅਕਾਲੀ ਦਲ 'ਚ। ਜਦੋਂ ਘਰ 'ਚ ਕਲੇਸ਼ ਪੈ ਜੇ ਤਾਂ ਉਹ ਘਰ ਉੱਜੜ ਜਾਂਦਾ, ਉਹ ਵੈਸੇ ਉੱਜੜੇ ਹੋਏ ਆ। ਠੀਕ ਹੈ ਜੀ, ਇਹ ਦੋ ਹੈਗੇ ਆ ਕੇਵਲ।
ਪਾਰਟੀਆਂ ਵੱਖਰੀਆਂ ਹੋ ਗਈਆਂ, ਪਹਿਲਾਂ ਇਕੱਠੇ ਚੱਲਦੀਆਂ।
ਆਪਣੇ ਘਰ 'ਚ ਕਲੇਸ਼ ਹੀ ਪੈ ਗਿਆ। ਘਰ 'ਚ ਜਦੋਂ ਭਾਂਡੇ ਵੱਖਰੇ ਵੱਖਰੇ ਹੋ ਜਾਂਦੇ ਨਾ, ਤੇ ਫਿਰ ਕੀ ਰਹਿੰਦਾ ਵਾ? ਕਿਸੇ ਵੱਲ ਜ਼ਿਆਦਾ, ਕਿਸੇ ਵੱਲ ਘੱਟ। ਇਹਨਾਂ ਵੱਲ ਹੈ ਹੀ ਕੱਖ ਨਹੀਂ, ਰਹਿ ਹੀ ਨਹੀਂ ਗਿਆ ਕੁਛ ਵੀ। ਦੂਜੀ ਗੱਲ ਆ ਗਈ ਕਿ ਇੱਥੇ ਆਪ ਪਾਰਟੀ ਦੀ ਕੇਵਲ ਸਿੰਘ ਧਾਲੀਵਾਲ ਨੇ ਕੀ ਕੀਤਾ ਵਾ? ਕੁਛ ਨਹੀਂ ਕੀਤਾ ਡਿਵੈਲਪਮੈਂਟ। ਪਹਿਲਾਂ ਹੈਗੇ ਮਿਨਿਸਟਰ ਹੈਗੇ, ਮੰਤਰੀ ਹੈ ਹਾਂਜੀ, ਮੰਤਰੀ ਹੈ, ਕੁਲਦੀਪ ਸਿੰਘ ਧਾਲੀਵਾਲ ਮੰਤਰੀ ਆ।
ਕੁਲਦੀਪ ਸਿੰਘ ਧਾਲੀਵਾਲ।
ਕੀ ਕੀਤਾ ਜੀ ਉਹਨਾਂ ਨੇ? ਇੱਕ ਜਿਹੜਾ ਹੈਗਾ ਵਾ ਕਿ ਇਹ ਜਿਹੜੀਆਂ ਪਾਰਟੀਆਂ ਬਦਲ ਕੇ ਅਸੀਂ ਪਬਲਿਕ ਬੇਵਕੂਫ। ਜਦੋਂ ਜਿਹੜਾ ਬੰਦਾ ਅੱਜ ਇਹਨੂੰ ਉੱਥੋਂ ਟਿਕਟ ਨਹੀਂ ਮਿਲਦੀ, ਮੈਂ ਪਾਰਟੀ ਤੋਂ ਨਾਰਾਜ਼ ਹੋ ਗਿਆ। ਉਹ ਸਾਰੀ ਉਮਰ ਤੁਸੀਂ ਖਾਈ ਜਾਂਦੇ, ਸਾਰੀ ਉਮਰ ਤੁਸੀਂ ਖਾ ਕੇ ਪਬਲਿਕ ਦਾ ਮਾਲ ਖਾ ਖਾ ਕੇ ਕਰੋੜਾਂ ਰੁਪਏ, ਅਰਬਾਂ ਰੁਪਿਆਂ ਦੀ ਤੁਸੀਂ ਜਾਇਦਾਦਾਂ ਬਣਾਈਆਂ ਹੋਈਆਂ ਵਾ। ਠੀਕ ਹੈ ਜੀ, ਅਰਬਾਂ ਰੁਪਿਆਂ ਦੀਆਂ ਜਾਇਦਾਦਾਂ। ਆਹ ਮਿਡਲ ਕਲਾਸ ਖਲੋਤੇ ਹੋਏ ਆ, ਇਹ ਕੀ ਕਰਨ ਦੇ ਇੱਥੇ ਮਿਡਲ ਕਲਾਸ?
ਪਬਲਿਕ ਵੋਟ ਦੇ ਕੇ ਚੁਣਦੀ ਹੈ ਤੇ ਫਿਰ ਅੱਗੇ ਆਉਂਦੇ ਨੇ।
ਪਬਲਿਕ ਵੀ ਤਾਂ ਬੇਵਕੂਫ ਹੈ, ਪਬਲਿਕ ਵੀ ਬੇਵਕੂਫ ਹੈ। ਜਦੋਂ ਪਬਲਿਕ ਨੇ, ਮੇਰੀ ਗੱਲ ਤਾਂ ਸੁਣੋ ਨਾ,
ਸਰਕਾਰ
ਜੇ ਇੱਕ ਮੇਰੀ ਇੱਕ ਗੱਲ ਸੁਣੋ, ਮੇਰੀ ਗੱਲ ਸੁਣੋ। ਇੱਕ ਗੱਲ ਹੈਗੀ ਆ ਕਿ ਵੋਟ ਜਦੋਂ ਵੀ ਜਿਹੜਾ ਬੰਦਾ ਪਾਰਟੀ ਪਰ ਬਦਲ ਕੇ ਟਿਕਟ ਲੈਣ ਆਉਂਦਾ, ਉਦੋਂ ਉਹਨਾਂ ਨੂੰ ਉੱਥੋਂ ਭਜਾਇਆ ਜਾਵੇ। ਅੱਜ ਭਜਾਵੇ ਤਾਂ ਫੇਰ ਪਤਾ ਲੱਗੇ ਉਹਨੂੰ ਕਿ ਮੈਂ ਕਿਤਰਾ ਪਾਰਟੀ ਬਦਲ ਕੇ ਆਇਆ ਵਾਂ।
ਪਾਰਟੀ ਦਾ ਵੀ ਏਜੰਡਾ ਹੁੰਦਾ ਇੱਕ, ਜਿਹੜਾ ਪਾਰਟੀ ਜਿਹੜਾ ਗੱਠ ਹੁੰਦਾ ਪਾਰਟੀ ਦਾ, ਪਾਰਟੀ ਦਾ ਏਜੰਡਾ ਹੁੰਦਾ, ਏਜੰਡੇ ਦੇ ਮੁਤਾਬਿਕ ਵੀ ਪਾਰਟੀ ਚੱਲਦੀ ਗਈ ਹੈ। ਤੁਹਾਡੇ ਮੁਤਾਬਿਕ ਕਿਹੜੀ ਪਾਰਟੀ ਚੁਣਨੀ ਚਾਹੀਦੀ ਹੈ? ਤੁਸੀਂ ਕਹਿੰਦੇ ਬੀਜੇਪੀ ਨਹੀਂ ਸਹੀ, ਅਕਾਲੀ ਨਹੀਂ ਸਹੀ, ਆਮ ਆਦਮੀ ਪਾਰਟੀ ਨਹੀਂ ਸਹੀ, ਤੇ ਤੁਸੀਂ ਕਿਹਨੂੰ ਚੂਜ਼ ਕਰਦੇ ਹੋ?
ਭਾਜੀ, ਗੁਰਜੀਤ ਸਿੰਘ ਔਜਲਾ ਸੰਸਦ 'ਚ ਬੋਲਿਆ, ਉਹਨੇ ਏਅਰਪੋਰਟ ਵਾਸਤੇ ਡਿਵੈਲਪਮੈਂਟ ਆ, ਸਾਡੇ ਰੋਡ ਬਣਦੇ ਪਏ ਆ, ਠੀਕ ਹੈ ਜੀ, ਉਹਨਾਂ ਗਡਕਰੀ ਸਾਹਿਬ ਕੋਲ ਲਿਆਂਦੇ ਆਪਣੇ। ਉਹਦੇ ਇੱਥੇ ਬੰਬ ਵੀ ਆਪਣੇ ਉੱਤੇ, ਚਲੋ ਹੈਗਾ ਸੀ, ਉਹ ਨਕਲੀ ਬੰਬ ਸੀ, ਉਹ ਵੀ ਵੱਜਣ ਲੱਗਾ ਉਹਦੇ ਤੇ, ਉਹਨੇ ਹੱਥ ਨਾਲ ਫੜ ਕੇ ਪਬਲਿਕ ਨੂੰ ਬਚਾਇਆ। ਠੀਕ ਹੈ ਜੀ, ਆਪਣੇ ਬਚਾਏ ਸੰਸਦ। ਮੈਂ ਤਾਂ ਕਹਿੰਦਾ ਅਸਲੀ ਬੰਬ ਸੁੱਟ ਦਿੰਦੇ ਤੇ ਸਾਰੇ ਮਰ ਜਾਂਦੇ, ਨਵੀਂ ਡਿਵੈਲਪਮੈਂਟ ਹੁੰਦੀ, ਇਹ ਸਾਰੇ ਹੀ ਮਰ ਜਾਂਦੇ। ਜਿਹਦਾ ਇੰਕਲਾਬ ਫਿਲਮ ਦੇ ਵਿੱਚ ਹੀ ਨਾ, ਇੰਕਲਾਬ ਫਿਲਮ ਦੇ ਵਿੱਚ ਹੋਇਆ ਭਾਜੀ। ਅਸੀਂ ਲੋਕਾਂ ਨੂੰ ਇਹਨਾਂ ਨੇ ਇੰਨਾ ਕੁ ਬੇਵਕੂਫ, ਇੱਥੇ ਨਸ਼ਾ ਵਾ ਥੋੜ੍ਹਾ ਜਿਹਾ, ਰੋਜ਼ ਲੁੱਟ ਖਸੁੱਟ ਹੁੰਦੀ। ਇੱਧਰੋਂ ਲੰਘੋ ਨਾ ਤੁਸੀਂ ਰਾਤ ਨੂੰ 7 ਕੁ ਵਜੇ।
ਸਰਕਾਰ ਕਿਹਦੀ ਹੈ?
ਸਰਕਾਰ ਆਪਦੀ।
ਕੰਟਰੋਲ ਕਿਹਨੂੰ ਕਰਨਾ ਚਾਹੀਦਾ?
ਆਪ ਸਰਕਾਰ ਨੂੰ।
ਕੰਟਰੋਲ ਕਿਉਂ ਨਹੀਂ ਹੋ ਰਿਹਾ?
ਇਹ ਤੁਸੀਂ ਉਹਨਾਂ ਨੂੰ ਪੁੱਛੋ ਨਾ, ਕਿਉਂ ਨਹੀਂ। ਆ ਮੰਤਰੀ, ਜਿਹੜੇ ਮੰਤਰੀ ਸਾਹਿਬ ਖੜੇ ਹੋਏ ਆ, ਇਹਨਾਂ ਨੂੰ ਨਹੀਂ ਪਤਾ ਲੱਗਦਾ? ਰੋਜ਼ ਭਾਜੀ ਗੋਲੀ, ਅੱਗੇ ਅੱਗੇ ਛੁਰੀ ਮਾਰਤੀ ਮਾੜਾ ਮੋਟੀ।
ਅੱਗੇ ਛੁਰੀ ਮਾਰ ਮਾਰਤੀ ਮਾੜੀ ਮੋਟੀ, ਬੰਦਾ ਬਚ ਜਾਂਦਾ। ਹੁਣ ਕੀ ਕਰਦੇ ਆ? ਪਿਸਤੌਲ, ਪਤਾ ਹੀ ਕੋਈ ਨਹੀਂ ਕਿਹੜੇ ਵੇਲੇ ਕਿਸੇ ਕੋ ਕੀ ਹੈਗਾ। ਮਾਰੀ ਗੋਲੀ, ਚੁੱਪ ਕਰਕੇ ਲੁੱਟ ਕੇ ਖਾ ਕੇ, ਅਸਲੀ ਹੈ ਕਿ ਕੀ ਹੈ, ਲੁੱਟ ਕੇ ਗਾਂਗੇ।
ਜੀ, ਬਿਲਕੁਲ ਠੀਕ ਹੈ। ਹਾਂਜੀ ਅੰਕਲ ਜੀ, ਤੁਸੀਂ ਵੀ ਕਾਫੀ ਸੀਨੀਅਰ ਹੈਗੇ ਹੋ, ਤੁਸੀਂ ਵੀ ਕਾਫੀ ਐਕਸਪੀਰੀਅੰਸ ਰੱਖਦੇ ਹੋਣੇ ਆ, ਸਿਆਸਤ ਦਾ ਐਕਸਪੀਰੀਅੰਸ ਰੱਖਦੇ ਹੋਣੇ ਆ। ਤੁਹਾਡੇ ਮੁਤਾਬਿਕ ਹੁਣ ਸਿਆਸਤ ਜਿਹੜੀ ਹੈ ਕਿੱਥੇ ਤੱਕ ਪਹੁੰਚ ਗਈ ਹੈ?
ਸਿਆਸਤ ਦਾ ਐਕਸਪੀਰੀਅੰਸ ਕੋਈ ਨਹੀਂ, ਹਰ ਬੰਦਾ ਕੁਰਸੀ ਦੀ ਭੁੱਖ ਨੂੰ ਤਕੜਿਆ, ਕੋਈ ਦਲ ਬਦਲੀ ਜਾਂਦਾ, ਕੋਈ ਕਿਸ ਤਰ੍ਹਾਂ।
ਤੁਸੀਂ ਕਈ ਐਮਪੀ ਦੇਖੇ ਹੋਣੇ ਆ ਆਪਣੀ ਅੱਖਾਂ ਨਾਲ।
ਤਰੱਕੀ ਅਸੀਂ ਇਹ ਕਹਿੰਦਾ ਕਿ ਪੰਜਾਬ ਦਾ ਬਦਕਿਸਮਤੀ ਆ ਕਿ ਜੇ ਸਰਕਾਰ ਉੱਪਰ ਜਿਹੜੀ ਸੀ ਇੱਥੇ ਉਲਟੀ ਆਉਂਦੀ ਰਹੀ ਹਮੇਸ਼ਾ, ਪਰ ਤਰੱਕੀ ਤਾਂ ਦੀ ਹੋਣੀ ਹੈ ਜੇ ਡਬਲ ਇੰਜਨ ਦੀ ਸਰਕਾਰ ਹੋਵੇ। ਤੇ ਮੋਦੀ ਸਾਹਿਬ ਨੇ ਬੜੀ ਤਰੱਕੀ ਕਰਵਾਈ ਆ ਹਿੰਦੁਸਤਾਨ ਦੀ। ਇਹ ਸਾਡੇ ਸੂਬੇ ਦੀ ਤਰੱਕੀ ਨਹੀਂ, ਕੋਈ ਸ਼ਹਿਰ ਦੀ ਤਰੱਕੀ ਨਹੀਂ, ਕੋਈ ਅਸੀਂ ਇਹ ਵੇਖਦੇ ਨਹੀਂ, ਪਰ ਅਸੀਂ ਦੇਸ਼ ਨੂੰ ਵੇਖਦੇ ਹਾਂ। ਦੇਸ਼ ਦੇ ਖਾਤਰ ਉਹਨਾਂ ਨੇ ਬਹੁਤ ਕੁਛ ਕੀਤਾ, ਮਤਲਬ ਕਿ ਜਿਵੇਂ ਕਿ ਰਾਮ ਮੰਦਿਰ ਹੀ ਬਣ ਗਿਆ, ਜੋ ਨਹੀਂ ਬਣਦਾ ਕਿੰਨੇ ਸਾਲ ਲੜਾਈ ਰਹੀ।
ਅੰਮ੍ਰਿਤਸਰ 'ਚ ਕੀ ਕੀ ਬਣਾਇਆ ਬੀਜੇਪੀ ਨੇ?
ਅੰਮ੍ਰਿਤਸਰ ਕੁਛ ਆਈ ਨਹੀਂ ਸਰਕਾਰ ਤੇ।
ਸਰ, ਗੋਲਡਨ ਟੈਂਪਲ ਕੋਰੀਡੋਰ ਦੇਖਿਆ ਤੁਸੀਂ?
ਭਾਈ ਜੀ, ਕੋਰੀਡੋਰ ਬੜਾ ਅਕਾਲੀ ਦਲ ਨੇ ਬਣਾਇਆ ਸੀ ਉਦੋਂ, ਉਹ ਸਰਕਾਰ ਬਣੀ ਸੀ, ਆ ਬਣਿਆ ਸੀ ਉਦੋਂ, ਬਸ ਡਬਲ ਹੀ ਆ।
ਅਕਾਲੀ ਬੀਜੇਪੀ ਦੀ ਸਰਕਾਰ ਸੀ ਨਾ, ਉਹ ਡਬਲ ਇੰਜਨ ਦੀ ਸਰਕਾਰ ਹੋ ਗਈ ਤੁਹਾਡੇ ਮੁਤਾਬਕ।
ਤਰੱਕੀ ਤਾਂ ਦੀ ਹੋਣੀ ਜੇ ਡਬਲ ਇੰਜਨ ਸਰਕਾਰ ਹੋਵੇ। ਯੂਪੀ ਕਿੱਥੇ ਚਲਾ ਗਿਆ, ਹਰਿਆਣਾ ਕਿੱਥੇ ਪਹੁੰਚ ਗਿਆ, ਪੰਜਾਬ ਦਾ ਥੱਲੇ ਥੱਲੇ ਚਲਾ ਗਿਆ। ਇੱਥੇ ਲੁੱਟਾਂ ਖੋਹਾਂ ਰਹਿ ਗਈਆਂ ਜੇ, ਛੁਰੀ ਮਾਰ ਬਸ ਨਸ਼ਾ ਵੱਧ ਗਿਆ ਜੇ। ਇੱਥੇ ਇਹ ਕੰਮ ਜੇ ਸਰਕਾਰ ਕੰਟਰੋਲ ਨਹੀਂ ਕਰੇਗੀ ਤਾਂ ਕੀ ਕਰੇਗਾ?
ਕੀ ਤੁਸੀਂ ਸਹਿਮਤ ਹੋ ਇਹਨਾਂ ਦਾ ਪੰਜਾਬ ਦੇ ਵਿੱਚ ਕ੍ਰਾਈਮ ਵੱਧਦਾ ਜਾ ਰਿਹਾ?
ਵਧਿਆ,
ਬਿਲਕੁਲ ਜੀ, ਬਿਲਕੁਲ। ਕ੍ਰਾਈਮ ਹਮੇਸ਼ਾ ਵੱਧਦਾ ਜੀ, ਹਰ ਹਰ ਗੌਰਮੈਂਟ 'ਚ ਵੱਧਦਾ। ਹਰ ਇੱਕ ਇੱਕ ਦੂਜੇ ਨੂੰ ਕਹਿੰਦਾ ਜੀ ਅਸੀਂ ਅੱਛੇ ਕੰਮ ਕਰ ਰਹੇ ਹਾਂ, ਲੇਕਿਨ ਕ੍ਰਾਈਮ ਉੱਥੇ ਉੱਥੇ
ਹੁਣ ਤਾਂ ਜ਼ਿਆਦਾ ਹੀ ਹੋ ਗਿਆ।
ਤੁਸੀਂ ਅਕਾਲੀ ਬੀਜੇਪੀ ਦੀ ਵੀ ਸਰਕਾਰ ਦੇਖੀ ਹੈ, ਤੁਸੀਂ ਕਾਂਗਰਸ ਵੀ ਦੇਖੀ ਹੈ, ਹੁਣ ਆਮ ਆਦਮੀ ਪਾਰਟੀ ਦੀ ਵੀ ਦੇਖ ਲਿੱਤੀ ਹੈ, ਠੀਕ ਹੈ।
ਰਹਿੰਦਾ।
ਤੁਸੀਂ ਕਾਫੀ ਵੱਖਰੀ ਵੱਖਰੀ ਸਰਕਾਰਾਂ ਪੰਜਾਬ ਨੇ ਦੇਖੀਆਂ, ਠੀਕ ਹੈ। ਹੁਣ ਪੰਜਾਬ ਦੇ ਮੌਜੂਦਾ ਹਾਲਾਤ ਜਿਹੜੇ ਆ ਉਹ ਕੀ ਹੈਗੇ?
ਮੌਜੂਦਾ ਹਾਲਾਤ ਸਰ ਬਹੁਤ ਜ਼ਿਆਦਾ ਮਾੜੇ ਆ ਜੀ। ਕੋਈ ਸਰਕਾਰ ਇਸ ਵਾਸਤੇ ਧਿਆਨ ਨਹੀਂ ਦਿੰਦੀ। ਕੋਈ ਜਿਹੜੇ ਸਾਨੂੰ ਕੋਈ ਬਿਜਲੀ ਫਰੀ ਦਿੱਤੀ ਜਾਂ ਕੋਈ ਹੋਰ ਚੀਜ਼ ਦਿੱਤੀ, ਉਹ ਦੂਜੇ ਪਾਸੇ ਕੱਢ ਲੈਂਦੀ ਹੈ। ਕੋਈ ਜਿਹੜੇ ਉੱਧਰੋਂ ਕੱਢਦੀ ਹੈ ਜਾ ਕੇ, ਕੱਢ ਦਿੰਦੇ ਆ।
ਅਕਾਲੀ ਦਲ ਨੇ ਅਕਾਲੀ ਦਲ ਨੇ ਲੋਕਾਂ ਨੂੰ, ਮੁਲਾਜ਼ਮਾਂ ਨੂੰ ਡੀਏ ਦੀਆਂ ਕਿਸ਼ਤਾਂ ਵੀ ਦਿੱਤੀਆਂ, ਤਨਖਾਹਾਂ ਵੀ ਵਧਾਈਆਂ ਉਹਨਾਂ ਨੇ। ਇਹਨਾਂ ਨੇ ਕਿ ਨਾ ਕਾਂਗਰਸ ਆਈ ਨਾ ਕੁਛ ਆਇਆ, ਅੱਜ ਤੱਕ ਲੋਕ ਮੁਲਾਜ਼ਮਾਂ ਨੂੰ ਸਾਰੇ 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 ਮੁਲਾਜ਼ਮ ਰੋਂਦੇ ਆ ਕਿ ਇਹਨੂੰ ਇੰਨੇ ਦੋ ਦੋ ਮਹੀਨੇ ਐਜੀਟੇਸ਼ਨ ਹੁੰਦੇ ਰਹੇ, ਡੀਸੀ ਦਫ਼ਤਰ ਬੰਦ ਰਹੇ, ਫਿਰ ਵੀ ਇਹਨਾਂ 4% ਡੀਏ ਦੇ ਕੇ ਕੁਛ ਨਹੀਂ ਦਿੱਤਾ ਕਿਸੇ ਨੂੰ।
ਭਾਈ ਉਹਨਾਂ ਕਰਜ਼ਾ ਹੀ ਚੜਾਇਆ ਵਾ, ਆਪ ਤੇ ਕਰਜ਼ਾ ਹੀ ਚੜਾਇਆ ਨਾ ਉਹਨਾਂ ਨੇ ਭਾਜੀ, ਕਰਜ਼ਾ ਹੀ ਚੜਾਇਆ ਵਾ ਨਾ, ਕਰਜ਼ਾ ਤੇ ਚੜਾਇਆ ਨਾ ਉਹਨਾਂ ਨੇ। ਮੇਰੀ ਗੱਲ ਨਹੀਂ ਸਮਝਦੇ। ਹੁਣ ਆਪ ਆਈ ਹੈ, ਇਹ ਕੀ ਕਰਨ ਦੀ? ਇਹ ਵੀ ਤੇ ਆਪ ਹੀ ਲੁੱਟਣ ਦੀ ਹੈ। ਉਹ ਤੁਸੀਂ ਕਮ ਸੇ ਕਮ ਫ੍ਰੀ ਨਾ ਦੇਵੋ, 2 ਰੁਪਏ 3 ਰੁਪਏ ਬਿਜਲੀ ਦੇ ਦਿਓ, ਇੰਨੀ ਦੁਨੀਆ ਰੇਟ ਘਟਾ ਦਿਓ, ਤੁਹਾਨੂੰ ਇਹਦੀ ਰੈਵਨਿਊ ਜ਼ਿਆਦਾ ਆਏਗਾ।
ਰੇਟ ਘਟਾਓ।
ਜਿਹੜਾ ਫ੍ਰੀ ਦਿੰਦੇ ਪਿਆ ਲੋਕਾਂ ਦੇ ਵਿੱਚ ਤੇ ਪਾਤੀ ਹੱਡ ਹਰਾਮੀ ਜਿਹੜਾ ਮਾੜਾ ਬੰਦਾ।
ਮੇਰੇ ਮੁਤਾਬਿਕ ਫ੍ਰੀ ਦੇਣ ਨਾਲੋਂ ਜ਼ਿਆਦਾ ਵਧੀਆ ਕਿ ਰੋਜ਼ਗਾਰ ਦੇ ਦਿੱਤਾ ਜਾਵੇ ਤਾਂ ਕਿ ਲੋਕ ਕਮਾ ਕੇ ਚੀਜ਼ ਲੈਣ।
ਭਾਜੀ ਰੋਜ਼ਗਾਰ ਦੇਣਗੇ ਤੇ ਲੋਕੀ ਬਾਹਰ ਕਿਉਂ ਜਾਣ? ਮੇਰੀ ਇੱਕ ਮਿੰਟ, ਜਿਸ ਕਿਸੇ ਦੀ 50-60 ਹਜ਼ਾਰ ਰੁਪਈਆ ਇੱਥੇ ਇਨਕਮ ਹੋ ਜੇ, ਉਹਦੀ ਸੇਵਿੰਗ ਹੋ ਜੇ, ਤਾਂ ਉਹ ਬਾਹਰ ਕੀ ਕਰਨ ਜਾਏਗਾ? ਕਿਉਂ ਬੱਚੇ ਬਾਹਰ ਜਾਂਦੇ ਪਏ ਆ?
bhagwant mann ਦਾ ਇੱਕ ਵਾਅਦਾ ਸੀ ਸਿਆਸਤ ਆਉਣ ਤੋਂ ਪਹਿਲਾਂ, ਤੇ ਉਹਨਾਂ ਨੇ ਮਤਲਬ ਕਿ ਸੀਐਮ ਬਣਨ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਬੱਸਾਂ ਵਾਂਗੂ ਜਿਵੇਂ ਬੱਸ ਜਹਾਜ਼ ਭਰ ਭਰ ਕੇ ਬੱਚੇ ਬਾਹਰ ਜਾ ਰਹੇ ਆ, ਮੈਂ ਇੱਥੇ ਰੋਜ਼ਗਾਰ ਲਿਆਉਂਗਾ। ਕਿ ਪੰਜਾਬ ਦੇ ਅੱਜ ਦੇ ਹਾਲਾਤ ਹੈਗੇ ਆ ਇਵੇਂ ਨਵੀਂ ਇੰਡਸਟਰੀ ਆਵੇ, ਨਵੀਂ ਇਨਵੈਸਟਮੈਂਟ ਆਵੇ?
ਕਿੰਨਾ ਕੁ ਰੋਜ਼ਗਾਰ ਆਇਆ ਭਾਜੀ? ਇੱਕ ਮਿੰਟ, ਕਿੰਨਾ ਕੁ ਰੋਜ਼ਗਾਰ ਆਇਆ ਜੀ? ਆ ਹੁਣੇ ਹੀ ਇੱਥੇ ਨਾ ਮੇਰੇ ਖਿਆਲ 100 ਕੁ ਬੰਦਾ ਆਪਣਾ ਮਹੱਲਾ ਕਲੀਨਿਕ ਵਾਲਾ ਆਇਆ ਸੀ, ਉਹ ਇਕੱਠੇ ਹੋਏ ਸੀ, ਆਪਸ 'ਚ ਇਹੀ ਗੱਲਾਂ ਕਰਨ ਦੇ ਸੀ, ਸੁਣਨ ਦੇ ਸੀ ਕਿ ਸਾਨੂੰ ਕੁਛ ਵੀ ਨਹੀਂ ਮਿਲਦਾ ਵਾ। 13,000 ਕਿ 14,000 ਰੁਪਏ ਜਿਹਨੂੰ ਬੰਦੇ ਨੂੰ ਤਨਖਾਹ ਮਿਲਦੀ ਪਈ ਹੈ, ਉਹ ਕੀ ਕਰੇਗਾ? ਉਹਦੇ ਵਿਆਹ ਵੀ ਨਹੀਂ ਕਰਾ ਸਕਦਾ। ਅੱਜ ਕੱਲ੍ਹ ਜਿਹੜੀ ਕੁੜੀ ਹੈ, ਉਹ ਆਂਦੇ ਕਹਿੰਦੀ ਮੈਨੂੰ 15,000 ਦਾ ਮੋਬਾਈਲ ਦਿਓ, 20,000 ਦਾ ਮੋਬਾਈਲ ਦਿਓ, ਉਹਦਾ ਘਰ ਹੀ ਨਹੀਂ ਵਸਣਾ 13-14,000 ਵਾਲੇ ਦਾ। ਇਹ ਗੌਰਮੈਂਟ ਹੈ ਸਾਡੀ, ਇਹ ਗੌਰਮੈਂਟ ਨੇ ਤਾਂ ਬੇੜਾ ਕਰ ਕਰ ਕਰਤਾ।
ਹਾਂਜੀ, ਤੁਸੀਂ ਦੱਸੋ।
ਆ ਹੁਣ ਸੜਕਾਂ ਬਣਾਈਆਂ ਸੀ ਉਸ ਵੇਲੇ ਅਕਾਲੀ ਦਲ ਵਾਲਿਆਂ ਨੇ, BRTC ਬੱਸਾਂ ਬੰਦ ਹੋਈਆਂ, ਹਜ਼ਾਰਾਂ ਬੱਸਾਂ ਖਲੋਤੀਆਂ ਨੇ। ਕਿੰਨਾ ਲਾਸ ਹੈ? 6000 ਕਰੋੜ ਰੁਪਈਏ ਦਾ ਲਾਸ ਆ। ਕਿੰਨਾ ਉਹ ਪਬਲਿਕ ਦਾ ਲਾਸ ਆ।
ਪਬਲਿਕ ਦਾ ਲਾਸ ਹੈ।
ਸੜਕਾਂ ਵਿੱਚ ਲੰਘਣ ਨਹੀਂ ਦਿੰਦੇ ਪਏ ਲੋਕਾਂ ਨੂੰ, ਜਾਮ ਲੱਗੇ ਪਏ ਨੇ, ਲੋਕਾਂ ਨੂੰ ਕਿੰਨਾ ਪੈਟਰੋਲ ਨਜਾਇਜ਼ ਫੂਕਿਆ ਜਾ ਰਿਹਾ, ਜਿਹਦਾ ਰੇਟ ਕਿੰਨਾ ਜ਼ਿਆਦਾ ਇੱਥੇ ਹੈਗਾ। ਉਹ ਕਿਉਂ ਨਹੀਂ ਉਹਨੇ ਚਲਾਉਂਦੇ ਬੱਸਾਂ ਨੂੰ?
BRTC ਤੇ ਲਾਣੀ ਨਹੀਂ ਚਾਹੀਦੀ ਸੀ।
ਉਹਨਾਂ ਨੂੰ ਇੱਧਰ ਲਾਈ ਲੋਕਲ ਰੂਟ ਤੇ ਚਲਾ, ਇਸ ਤਰ੍ਹਾਂ ਅਜਨਾਲਾ 15-20 ਕਿਲੋਮੀਟਰ ਅਜਨਾਲਾ ਚਲਾ, ਜਗਾਵਾਂ ਚਲਾ ਦੇਣ, ਤਰਨ ਤਾਰਨ ਚਲਾ ਦੇਣ, ਥੋੜ੍ਹੇ ਰੂਟ ਨੇ ਉੱਥੇ। ਜਿਹੜੇ ਆਟੋ ਵਾਲਿਆਂ ਨੂੰ ਦੇ ਦੇਣ, ਮੈਂ ਕਹਿੰਦਾ 5-5 ਕਿਲੋ ਬੰਦਿਆਂ ਨੂੰ ਬੱਸ ਲੈ ਲਓ ਜਾਂ ਕਿਰਾਏ 'ਤੇ ਲੈ ਲਓ, ਉਹ ਆਮਦਨ ਰੁਜ਼ਗਾਰ ਮਿਲੇਗਾ ਉਹਨਾਂ ਨੂੰ। ਇਹ ਕੁਛ ਨਹੀਂ, ਉਹ ਡੰਪ ਹੋਈਆਂ ਵੀ ਨੇ, 6000 ਕਰੋੜ ਰੁਪਇਆ ਐਂ ਖਤਮ ਹੋ ਗਿਆ।
ਖਤਮ ਹੋ ਗਏ, ਕਿਤੇ ਟਾਇਰ ਗਾਇਬ ਨੇ, ਕਿਤੇ ਟਿਊਬਾਂ ਗਾਇਬ ਨੇ, ਕਿਤੇ ਟਾਇਰ ਗਾਇਬ ਨੇ, ਕਿਤੇ ਟਿਊਬਾਂ ਗਾਇਬ ਨੇ, ਉੱਥੇ ਤੁਸੀਂ ਦੇਖ ਲਓ।
ਹਾਂਜੀ ਹਾਂਜੀ ਯਾਨੀ ਕਿ ਕੰਡਮ ਕੰਡਮ ਹੋ ਰਿਹਾ ਸਮਾਨ ਕੰਡਮ।
ਕੁਛ ਆਪਣਾ ਖਾਣ ਦਾ ਮਸਾਲਾ ਬਣਾਉਂਦੇ ਜੀ, ਜਿਹੜੀ ਚੀਜ਼ ਵੀ ਆਉਂਦੀ ਹੈ ਉਹ ਆਪਣੇ ਖਾਣ ਦੇ ਮਸਾਲੇ ਬਣਾਉਂਦੇ ਆ।
ਚੰਗੀਆਂ ਭਲੀਆਂ ਚੱਲਦੀਆਂ, ਸਰਕਾਰ ਨੇ ਉਹੀ ਬੰਦ ਕਰਤੀਆਂ ਜੇ। ਆਮ ਪਾਰਟੀ ਸਰਕਾਰ ਨੇ ਤਾਂ ਉਹੀ ਬੰਦ ਕਰਤੀਆਂ, ਪਹਿਲਾਂ ਚੱਲਦੀਆਂ ਵੀ ਸੀ ਨਾ, ਲੋਕੀ ਜਾਂਦੇ ਆਉਂਦੇ ਸੀ,
ਬਹੁਤ ਲੋਕੀ ਸੁਵਿਧਾ ਲੈਂਦੇ ਸੀ ਉਸਦੀ, ਕਾਫੀ ਚੱਲਣੀ ਸ਼ੁਰੂ ਹੋ ਗਈ ਸੀ, ਲੋਕੀ ਬਹਿਣਾ ਸ਼ੁਰੂ ਹੋ ਗਏ ਸੀ।
ਬਹਿਣਾ ਹੋ ਗਏ ਸੀ ਕਾਫੀ ਲੋਕਾਂ ਨੂੰ।
ਤਨਖਾਹਾਂ ਦੇਣੀਆਂ ਬੰਦ ਕਰਤੀਆਂ,
ਹੁਣ ਘਾਟੇ ਤੇ ਜਾਣ ਕਰਕੇ ਬੰਦ ਕੀਤੀ ਗਈ।
ਉਹ ਲੋਕਾਂ ਨੂੰ ਸਹੂਲਤਾਂ ਹੈਗੀਆਂ ਸੀ, ਮੁਲਾਜ਼ਮ ਜਾਂਦੇ ਸੀ, ਬੰਦੇ ਵੀ ਜਾਂਦੇ ਸੀ, ਪੜ੍ਹਨ ਵਾਲੇ ਬੱਚੇ ਵੀ ਜਾਂਦੇ ਸੀ, ਪਰ
ਵੇਖੋ ਜੀ, ਸਾਡੀ ਇੱਕ ਹੋਰ ਬੜੀ ਤਕੜੀ ਸਮੱਸਿਆ ਹੈ ਜੀ। ਕੰਪਨੀ ਬਾਗ ਦੇ ਵਿੱਚ ਸਾਰੇ ਸੀਨੀਅਰ ਸਿਟੀਜ਼ਨ ਜ਼ਿਆਦਾ ਹੁੰਦੇ ਆ ਜਾਂ ਕੋਈ ਅੱਛੇ ਬੰਦੇ ਜਿਹੜੇ ਹੁੰਦੇ ਆ। ਪੀਣ ਦਾ ਪਾਣੀ ਇੱਥੇ ਘੱਟ ਤੋਂ ਘੱਟ ਮਹੀਨੇ ਤੋਂ ਪਹਿਲਾਂ ਹੈਗਾ ਸੀ, ਹੁਣ ਕੁਛ ਇੱਕ ਬੂੰਦ ਪਾਣੀ ਵੀ ਨਹੀਂ ਲੱਭਦਾ। ਸਾਰੇ ਤਰਸਦੇ ਪਏ ਪਾਣੀ ਦੀ।
ਤੁਸੀਂ ਦੇਖਦੇ ਹੋ ਕੰਪਨੀ ਬਾਗ ਦੇ ਵਿੱਚ ਕਦੇ ਡਿਵੈਲਪਮੈਂਟ ਹੋਈ?
ਕੁਛ ਨਹੀਂ ਹੋ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੋਈ ਹੈ ਨਹੀਂ ਜੀ।
ਅੱਜ ਤੋਂ 5, 7, 10 ਸਾਲ ਪਹਿਲਾਂ
ਜੋਸ਼ੀ ਸਾਹਿਬ ਦੇ ਟਾਈਮ ਹੋਈ ਸੀਗੀ ਪਹਿਲਾਂ, ਬਿਲਕੁਲ ਉਦੋਂ ਹੋਈ ਸੀ ਪ੍ਰੋਗਰੈਸ, ਲੇਕਿਨ ਉਸ ਤੋਂ ਬਾਅਦ ਕੋਈ ਨਹੀਂ ਹੋਈ ਇੱਥੇ।
ਪਹਿਲਾਂ ਹੋਈ ਸੀ, ਜੋਸ਼ੀ ਸਾਹਿਬ ਹੋਈ ਸੀ, ਬਹੁਤ ਹੋਈ ਸੀ।
ਸਰਕਾਰ ਬਦਲੀ, ਸਰਕਾਰ ਬਦਲੀ, ਪ੍ਰੋਗਰੈਸ ਰੁਕੀ।
ਅੱਧਾ ਪੈਸਾ ਖਾਧਾ
ਬਿਲਕੁਲ, ਸਾਰੇ ਹਰ ਵਾਰੀ ਰੁਕਦੀ ਹੈ ਜੀ, ਬਿਲਕੁਲ ਪ੍ਰੋਗਰੈਸ ਰੁਕਦੀ ਹੈ।
ਰੁਕੀ ਰੁਕੀ ਹੈ।
ਔਰ ਸਰਕਾਰਾਂ ਇੱਕ ਦੂਜੇ ਨੂੰ ਬੇਵਕੂਫ ਬਣਾਉਂਦੀਆਂ ਵਾ। ਜੇ ਇੱਕ ਸਾਨੂੰ ਇੱਕ ਗਰੀਬ ਬੰਦੇ ਨੂੰ ਮਾਰਦੀ ਪਈ ਤੇ ਇੱਕ ਲੋਕਾਂ ਨੂੰ ਮਾਰਦੀ ਪਈ ਆ। ਜੇ ਸਾਨੂੰ 10 ਰੁਪਏ ਵਧਾਉਂਦੀ ਹੈ ਤੇ 50 ਰੁਪਏ ਦਾ ਬੋਝ ਪਾ ਦਿੰਦੀ ਹੈ।
ਇੱਕ ਬਿਜਲੀ ਦੇ ਬਿੱਲ ਦੀ ਸਹੂਲਤ ਦੇ ਕੇ ਲੋਕਾਂ ਨੂੰ ਵੋਟਾਂ ਲੈ ਲਈਆਂ, ਦੂਜੇ ਪਾਸੇ ਬਿਜਲੀ ਦੇ ਬਿੱਲ ਦੇ ਕੇ ਫ੍ਰੀ ਸਹੂਲਤਾਂ ਲੈ ਕੇ ਸਰਕਾਰ, ਲੋਕਾਂ ਨੇ ਕਿਹਾ ਇੱਕ ਮੌਕਾ ਦਿਓ, ਕੇਜਰੀਵਾਲ ਸਾਹਿਬ ਨੇ ਕਿਹਾ, ਲੋਕਾਂ ਨੇ ਬਹੁਤ ਜ਼ਿਆਦਾ ਮੌਕਾ ਦਿੱਤਾ ਟੂ ਹੈ।
ਤੇ ਆਪ ਹੀ ਅੰਦਰ ਚਲੇ ਗਿਆ ਸ਼ਰਾਬ ਘੁਟਾਲੇ।
ਹੁਣ ਫਰਕ ਇੱਥੇ ਪੈ ਗਿਆ ਜਾ ਕੇ ਕਿ ਨਾ ਉੱਧਰੋਂ ਫ੍ਰੀ ਦੇ ਦਿੱਤਾ, ਉੱਧਰੋਂ ਵੀ ਪੈਟਰੋਲ ਦੇ ਰੇਟ ਪੰਜਾਬ 'ਚ ਵਧਾਤੇ, ਸਭ ਤੋਂ ਜ਼ਿਆਦਾ ਰੇਟ ਪੈਟਰੋਲ ਦੇ ਪੰਜਾਬ 'ਚ ਨੇ। ਔਰ ਦੂਸਰੇ ਪਾਸੇ ਰਜਿਸਟਰੀ ਦੇ ਰੇਟ ਕਿੰਨੇ ਵਧਾਤੇ, ਹਰ ਮੈਰਿਜ ਐਕਟ ਦੇ ਵਿੱਚ ਫੀਸਾਂ ਵਧਾਤੀਆਂ, ਹਰ ਪਾਸੇ ਫੀਸਾਂ ਵਧਾਤੀਆਂ।
ਯਾਨੀ ਕਿ ਜਿੰਨੇ ਜ਼ਿਆਦਾ ਹੁੰਮ ਹੁਮਾ ਕੇ ਪਾਰਟੀ ਆਈ ਸੀ, ਉਸ ਹਿਸਾਬ ਨਾਲ ਪਾਰਟੀ ਨੇ ਕੰਮ ਕੀਤੇ
ਨਹੀਂ ਕੀਤੇ, ਉਸ ਕੰਮ ਨਾਲ ਨਹੀਂ ਹੋਏ, ਉਨੀ ਠੋਸ ਹੋ ਗਈ।
ਹਾਂਜੀ, ਉਨਾ ਹੀ
ਹੁਣ ਨਹੀਂ
ਉਹਨੇ ਠੋਸ ਹੋ ਗਈ ਬਸ ਵੀ ਜਦੋਂ।
ਲੋਕਾਂ ਨੇ ਇਹ ਕਿਹਾ ਸੀ ਕਿ ਆਪਾਂ
ਮਤਲਬ ਕਿ ਜਿਹੜੀ ਹਵਾ ਚੱਲੀ ਸੀ, ਹੁਣ ਹਵਾ ਨਹੀਂ ਹੈਗੀ,
ਨਹੀਂ ਹੈਗੀ, ਨਹੀਂ ਹੈਗੀ, ਤੁਸੀਂ ਦੇਖ ਲਓ ਹਵਾ ਹੈ ਹੀ ਨਹੀਂ।
ਹੁਣ ਮੌਕੇ ਤੇ ਹਵਾ ਨਹੀਂ ਹੈਗੀ। ਹਾਂਜੀ, ਤੁਸੀਂ ਵੀ ਕਾਫੀ
ਇਹ ਕਹਿੰਦੇ ਜੀ ਇੱਕ ਵਪਾਰ ਆ ਜੀ ਲੀਡਰ ਦਾ, ਆਪਣਾ ਪੈਸਾ ਲਾਉਂਦੇ ਆ, ਜਿੱਤਦੇ ਆ ਔਰ ਆਪਣੀ ਕਮਾਈ ਕਰਦੇ ਆ।
ਹਾਂਜੀ ਉਹਦਾ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਹੁਣ ਮੌਜੂਦਾ ਜਿਹੜਾ ਇਲੈਕਸ਼ਨ ਹੋ ਰਿਹਾ, ਅੰਮ੍ਰਿਤਸਰ ਦੀ ਡਿਵੈਲਪਮੈਂਟ ਕੌਣ ਕਰਾ ਸਕਦਾ?
ਇਹ ਸਾਰਿਆਂ 'ਚ ਕੋਈ ਵੀ ਨਹੀਂ ਕਰਾ ਸਕਦਾ।
ਤੁਸੀਂ ਨੋਟਾ ਵਾਲੇ ਹੋ?
ਹਾਂ।
ਇਹ ਨੋਟਾ ਵਾਲੇ, ਇਹਨਾਂ ਲਈ ਤਾਲੀਆਂ ਵਜਾਓ।
ਬਿਲਕੁਲ। ਆਹ ਕੰਪਨੀ ਵਾਲਾ ਹਾਲ, ਇਹ ਕੰਪਨੀਆਂ ਵਾਲਾ ਹਾਲ ਦੇਖੋ। ਸਵੇਰੇ ਪਹਿਲਾਂ 5 ਵਜੇ ਝਾੜੂ ਫਿਰਦਾ ਸੀਗਾ, ਅਸੀਂ ਆਉਂਦੇ ਸੀ ਸਵੇਰੇ 5 ਵਜੇ। ਕੋਈ ਨਹੀਂ, ਜਿੱਥੇ ਟੋਇਆ ਪਿਆ ਉੱਥੇ ਟੋਇਆ ਉਦਾਂ ਹੀ ਹੈ, ਗੰਦ ਪਿਆ ਬਿਲਕੁਲ, ਕੋਈ ਵੀ ਨਹੀਂ ਕਰਾ ਸਕਦਾ। ਪੈਸੇ ਹੀ ਨਹੀਂ ਕਿ ਗੌਰਮੈਂਟ ਨੂੰ ਕਰਾਉਣ ਕਿੱਥੋਂ?
ਯਾਨੀ ਸਰਕਾਰ ਕੋਲ ਪੈਸਾ ਹੀ ਨਹੀਂ ਤੇ ਡਿਵੈਲਪਮੈਂਟ ਜਿਹੜੀ ਪਹਿਲਾਂ ਹੋਈ ਸੀ ਕੰਪਨੀ ਬਾਗ 'ਚ, ਉਹ ਪੈਸਾ ਆਇਆ ਸੀ ਨਾ?
ਜੋਸ਼ੀ ਜਦੋਂ ਸੀਗਾ, ਉਹਨੇ ਕਰਾਈ ਡਿਵੈਲਪ ਅੰਮ੍ਰਿਤਸਰ ਪੂਰੇ 'ਚ, ਬਾਕੀ ਕੋਈ ਨਹੀਂ ਕਰਾ ਸਕਿਆ ਅਜੇ ਤੱਕ, ਨਾ ਕਿਸੇ ਨੇ ਕਰਾਈ ਹੈ। ਵੋਟਾਂ ਲੈਣ ਆਉਂਦੇ ਆ।
ਫਿਰ ਜੋਸ਼ੀ ਵੀ ਤੇ ਕੈਂਡੀਡੇਟ ਖੜਾ ਨਾ, ਤੁਸੀਂ ਕਿਉਂ ਕਹਿੰਦੇ ਚਾਰਾਂ 'ਚ ਕੋਈ ਵੀ ਨਹੀਂ?
ਕੀ ਕਰ ਸਕਦਾ? ਜੇ ਮੰਨ ਲਓ ਜਿੱਤ ਵੀ ਗਿਆ, ਉੱਪਰ ਤੇ ਮੋਦੀ ਬੈਠਾ, ਉਹਨੇ ਕੀ ਕਰ ਲੈਣਾ?
ਉਹ ਜਿਸ ਪਾਰਟੀ ਵੱਲੋਂ ਖੜਾ।
ਨਹੀਂ ਤੇ ਜਦੋਂ ਡਿਵੈਲਪਮੈਂਟ ਹੋਈ ਉਦੋਂ ਵੀ ਉੱਪਰ ਮੋਦੀ ਸੀ।
ਨਹੀਂ ਨਹੀਂ ਨਹੀਂ, ਗੱਲ ਲੋਕਲ ਪੋਲਿਟਿਕਸ ਦੇਖੋ ਨਾ, ਲੋਕਲ ਕੌਣ ਹੈ, ਲੋਕਲ ਸੀਐਮ ਕੌਣ ਹੈਗਾ, ਉਹ ਦੇਖੋ ਨਾ ਜੀ।
ਜਦੋਂ ਡਿਵੈਲਪਮੈਂਟ ਹੋਈ ਉਦੋਂ ਵੀ ਉੱਪਰ ਮੋਦੀ ਸੀ।
ਸਟੇਟ ਦਾ ਐਮਐਲਏ ਜੋ ਕਰਾ ਸਕਦਾ, ਐਮਪੀ ਥੋੜੀ ਕਰਾ ਸਕਦਾ। ਗੱਲ ਤੇ
ਐਮਪੀ ਦੇ ਹੱਥ 'ਚ ਹੀ। ਹਾਂਜੀ ਹਾਂਜੀ ਹਾਂਜੀ। ਤੇ ਸਾਡੇ ਨਾਲ ਦੇਖੋ, ਦੇਖੋ, ਤੁਸੀਂ ਕਾਫੀ ਕਾਫੀ ਜ਼ਿਆਦਾ ਤੁਹਾਨੂੰ ਮਿਲੇਗਾ, ਗਿਆਨ ਮਿਲੇਗਾ ਕਿ ਕਿਹੜੀ ਸਰਕਾਰ ਚੁਣਨੀ ਜੀ, ਕਿਹੜੇ ਲੋਕਾਂ ਨੇ ਕੀ ਕੀਤਾ, ਕਿਉਂਕਿ ਤੁਸੀਂ ਐਕਸਪੀਰੀਅੰਸ ਆਪਣੀ ਅੱਖੀਂ ਨਾਲ ਦੇਖਿਆ। ਤੁਸੀਂ ਦੇਖਿਆ ਕਿਹੜੀ ਪਾਰਟੀ ਕਿਹੜੀ ਡਿਵੈਲਪਮੈਂਟ ਹੁੰਦੀ ਹੈ, ਕਿਹੜੇ ਐਮਪੀ ਨੇ ਕੰਮ ਕਰਾਇਆ, ਕਿਹਨੇ ਨਹੀਂ ਕਰਾਇਆ। ਸੋ ਤੁਸੀਂ ਆਪਣਾ ਐਕਸਪੀਰੀਅੰਸ ਸਾਡੇ ਨਾਲ ਸਾਂਝਾ ਕਰੋਗੇ ਤੇ ਸਾਡਾ ਯੂਥ ਦੇਖ ਕੇ ਇੰਸਪਾਇਰ ਹੋਏਗਾ।
ਇੱਧਰ ਕਰੋ।
ਤੇ ਨਹੀਂ, ਤੁਸੀਂ ਇਹ ਤੁਹਾਡੀ ਵੀ ਜਵਾਬਦੇਹੀ ਬਣਦੀ ਹੈ, ਤੁਸੀਂ ਵੀ ਸੀਨੀਅਰ।
ਕੋਈ ਗੱਲ ਨਹੀਂ, ਸ਼ਰਮਾ ਹੀ ਸ਼ਰਮਾ ਹੀ।
ਹਾਂਜੀ ਹਾਂਜੀ ਹਾਂਜੀ।
ਦੇਖੋ ਜੀ, ਗੱਲ ਹੈਗੀ ਹੈ, ਤੁਸੀਂ ਕਿਸੇ ਪੋਲੀਟੀਸ਼ੀਅਨ ਦੇ ਉੱਤੇ, you cannot believe any politician, they are all bloody scoundrels.